ਬੜੇ ਤਰੀਕਿਆਂ ਨਾਲ ਪੈਂਦਾ ਆ, ਮਸਾਲੇ ਵੀ ਪਾਏ ਜਾਂਦੇ ਆ ਤੇ ਬਿਨਾਂ ਮਸਾਲਿਆਂ ਦੇ ਵੀ ਬਣਦਾ। ਖਾਣਾ ਤੇ ਔਲਾ ਹੀ ਹੁੰਦਾ, ਮਤਲਬ ਤੇ ਔਲੇ ਨਾਲ ਹੀ ਹੁੰਦਾ ਹੈ। ਤੇ ਇਹ ਦੇਖੋ, ਸੀਜ਼ਨ ਦੇ ਨਾਲ ਨਾਲ ਔਲੇ ਆਏ ਹੋਏ ਆ। ਇਹ ਮੈਂ 300 ਗ੍ਰਾਮ ਔਲੇ ਲਏ ਆ, ਬਹੁਤ ਮੋਟੇ ਔਲੇ ਆ ਇਹ। ਇੱਕ ਵੱਖਰੇ ਤਰੀਕੇ ਦਾ ਅਚਾਰ ਪਾਉਣਾ ਤੁਹਾਨੂੰ ਦੱਸਦੇ ਆ। ਇਹ ਨਾਲ ਦੀ ਨਾਲ ਹੀ ਤਿਆਰ ਹੋ ਜਾਂਦਾ ਆ। ਇੱਕ ਕੜਛੀ, ਅੱਧੀ ਕੜਛੀ ਤੇਲ ਦੀ ਸੀਗੀ, ਇੱਕ ਜਾਂ ਅੱਧੀ ਲਾ ਲਓ, ਇੰਨੀ ਕੁ ਹੀ, ਪੌਣੀ ਕੁ ਕੜਛੀ। ਇਹ ਗਰਮ ਹੋ ਗਿਆ ਤੇਲ ਤੇ ਮੈਂ ਔਲੇ ਵਿੱਚ ਰੱਖ ਦਿੱਤੇ ਨੇ। ਇਹ ਜਿਹੜੇ ਔਲੇ ਆ, ਇਹਨਾਂ ਨੂੰ ਮੈਂ ਐਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਜਿਹੜਾ ਆ ਭੁੰਨਾਂਗੀ ਤੇਲ ਦੇ ਵਿੱਚ, ਕਿਉਂਕਿ ਇਹ ਔਲੇ ਆਪਾਂ ਜਿਹੜੇ ਆ ਇਹਨਾਂ ਦੇ ਨਾਲ ਦੇ ਨਾਲ ਹੀ ਖਾ ਸਕਦੇ ਆ। ਜਿੱਦਾਂ ਅੱਜ ਅਚਾਰ ਬਣਾਇਆ ਤੇ ਇਹਨਾਂ ਨੂੰ ਆਪਾਂ 5-7 ਘੰਟਿਆਂ ਬਾਅਦ ਹੀ ਖਾ ਸਕਦੇ ਆ। ਨਮਕ ਵੀ ਇਹਨਾਂ 'ਚ ਪੂਰਾ ਰਲ ਜੂਗਾ ਤੇ ਬਹੁਤ ਹੀ ਵਧੀਆ ਤਰ੍ਹਾਂ ਇਹ ਅਚਾਰ ਬਣਦਾ ਆ। ਐਸੇ ਤਰ੍ਹਾਂ ਇਹਨਾਂ ਨੂੰ ਅਸੀਂ ਅਲਟ ਪਲਟ ਕਰਦੇ ਰਵਾਂਗੇ। ਆਮਲੇ ਜਿਹੜੇ ਆ ਬੜੇ ਵਧੀਆ ਬਣ ਜਾਣੇ ਨੇ। ਉੱਤੋਂ ਢੱਕ ਦੇਵਾਂਗੇ, ਥੋੜ੍ਹੇ ਜਿਹੇ ਗਲਣ ਵਾਸਤੇ ਛੱਡਾਂਗੇ ਇਹਨਾਂ ਨੂੰ, ਮੌਕਾ ਦੇਵਾਂਗੇ ਕਿ ਇਹ ਗਲ ਜਾਣ। ਇਸ ਤਰ੍ਹਾਂ ਹੀ ਫੇਰ ਢੱਕਣ ਚੱਕ ਕੇ ਦੇਖਾਂਗੇ ਤੇ ਇਸ ਤਰ੍ਹਾਂ ਹੀ ਫੇਰ ਥੱਲਾਂਗੇ। ਇਹ ਔਲੇ ਜਿਹੜੇ ਆ ਉਬਾਲੇ ਹੋਏ ਨਹੀਂ ਆ, ਇਹ ਕੱਚੇ ਔਲੇ ਆ। ਇਹਨਾਂ ਦਾ ਬਹੁਤ ਹੀ ਵਧੀਆ ਅਚਾਰ ਬਣਦਾ ਆ। ਜ਼ਿਆਦਾ ਦੇਰ ਵਾਸਤੇ ਰੱਖਣਾ ਹੋਏ ਅਚਾਰ ਤੇ ਇਸ ਤਰ੍ਹਾਂ ਹੀ ਪਾਉਣਾ ਚਾਹੀਦਾ ਆ। ਜਿਹੜੇ ਉਬਾਲ ਕੇ ਔਲੇ ਪਾਈਦੇ ਆ, ਉਹਨਾਂ ਨੂੰ ਉੱਲੀ ਲੱਗ ਜਾਂਦੀ ਆ ਕਦੇ ਨਾ ਕਦੇ, ਪਰ ਆਹ ਜਿਹੜੇ ਔਲੇ ਇਸ ਤਰ੍ਹਾਂ ਪਾਉਣ ਨਾਲ ਕਦੀ ਉੱਲੀ ਨਹੀਂ ਲੱਗਦੀ ਅਚਾਰ ਨੂੰ। ਇਹ ਸਾਲ ਬੱਧੀ ਰਹਿ ਜਾਂਦਾ ਅਚਾਰ। RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆਪਾਂ ਫੇਰ ਥੱਲਦੇ ਹਾਂ ਇੱਕ ਵਾਰੀ ਇਹਨੂੰ ਤੇ ਦੇਖੋ ਔਲੇ ਕਿੱਡੇ ਸੋਹਣੇ ਹੋ ਰਹੇ ਨੇ। ਅਜੇ ਇਹ ਔਲਾ ਜਿਹੜਾ ਆ ਪੂਰਾ ਗਲਿਆ ਨਹੀਂ ਆ, ਨਾਲ ਨਾਲ ਆਪਾਂ ਇਹਨੂੰ ਚੈੱਕ ਕਰੀ ਜਾਵਾਂਗੇ। ਇਸ ਤਰ੍ਹਾਂ ਚੈੱਕ ਕਰਾਂਗੇ ਚਮਚੇ ਦੇ ਨਾਲ ਜਾਂ ਕਿਸੇ ਕਰਦ ਦੇ ਨਾਲ। ਜੇ ਆਪਾਂ ਸੋਚਦੇ ਆ ਵੀ ਅਚਾਰ ਜਿਹੜਾ ਆ ਆਪਾਂ ਉਬਾਲ ਕੇ ਹੀ ਖਾਣਾ ਆ, ਉਬਾਲਣ ਨਾਲੋਂ ਸਗੋਂ ਆਹ ਵੀ ਵਧੀਆ ਬਣਦਾ ਆ। ਤੇ ਜਿਹੜੇ ਬੱਚਿਆਂ ਨੂੰ ਅਚਾਰ ਜਿੱਦਾਂ ਪਾਉਣਾ ਨਹੀਂ ਜਾਣਦੇ ਜਾਂ ਕਿੱਦਾਂ, ਤੇ ਇਹ ਵੀਡੀਓ ਵੇਖ ਕੇ ਉਹ ਅਚਾਰ ਜ਼ਰੂਰ ਤਿਆਰ ਕਰ ਸਕਦੇ ਆ। ਤੇ ਆਹ ਦੇਖੋ, ਆਪਾਂ ਇਹਨਾਂ ਨੂੰ ਨਾਲ ਨਾਲ ਚੈੱਕ ਕਰੀ ਜਾਵਾਂਗੇ। ਅਚਾਰ ਤੇ ਬੜੇ ਤਰੀਕਿਆਂ ਨਾਲ ਪੈਂਦਾ ਆ, ਮਸਾਲੇ ਪੈਂਦੇ ਨੇ, ਬੜਾ ਕੁਛ ਪੈਂਦਾ ਆ। ਸਾਲਾਂ ਬੱਧੀ ਰੱਖਣਾ ਹੋਏ ਤੇ ਤੇਲ ਬਹੁਤ, ਮਤਲਬ ਤੇਲ ਦੇ ਵਿੱਚ ਜਿਹੜੇ ਡਿਪ ਕਰਨੇ ਰੱਖਣੇ ਪੈਂਦੇ ਆ, ਡਿਪ ਕਰਕੇ ਰੱਖਣੇ ਪੈਂਦੇ ਆ, ਯਾਨੀ ਕਿ ਡਬੋ ਕੇ। ਤੇ ਆਪਾਂ ਇਹੋ ਜਿਹਾ ਅਚਾਰ ਪਾਵਾਂਗੇ ਕਿ ਨਾ ਇਹਨਾਂ ਨੂੰ ਬਹੁਤੇ ਤੇਲ ਦੀ ਜ਼ਰੂਰਤ ਹੈਗੀ ਆ, ਨਾ ਇਹ ਬਹੁਤਾ ਚਿਰ ਰੱਖਣ ਦੀ ਲੋੜ ਆ। ਨਾਲ ਦੀ ਨਾਲ ਸੀਜ਼ਨ ਹੈਗਾ ਔਲਿਆਂ ਦਾ, ਖਾ ਸਕਦੇ ਹੋ ਜਿੰਨੇ ਮਰਜ਼ੀ। ਬਾਕੀ ਤੁਹਾਨੂੰ ਪਤਾ ਨਿਗਾਹ ਵਾਸਤੇ ਵੀ ਔਲੇ ਬਹੁਤ ਵਧੀਆ ਆ ਤੇ ਸਿਰ ਦੇ ਵਾਲਾਂ ਵਾਸਤੇ ਵੀ ਬਹੁਤ ਵਧੀਆ ਆ। ਨਾ ਝੜਦੇ ਆ ਵਾਲ, ਨਾ ਮਤਲਬ ਮਜ਼ਬੂਤ ਹੀ ਹੁੰਦੇ ਆ ਵਾਲ ਯਾਨੀ ਕਿ। ਤੇ ਆਹ ਦੇਖੋ, ਆਹ ਮੈਂ ਚੈੱਕ ਕਰ ਰਹੀ ਹਾਂ ਤੇ ਉਹ ਹੁਣ ਔਲੇ ਜਿਹੜੇ ਆ, ਆਹ ਦੇਖੋ ਗਲ ਗਿਆ ਆ ਔਲਾ।